ਚਾਬੀ ਕਾਹਦੀ?
ਜਦੋਂ ਸਨੀ ਜਦੋਂ ਸਨੀ ਨਹੀਂ ਇੱਥੇ ਰਿਹਾ ਡੈਡੀ ਜੀ, ਫਿਰ ਮੈਂ ਰਹਿ ਕੇ ਕੀ ਕਰਨਾ? ਸੋ ਉਸੇ ਦੇ ਸਿਰ ਤੇ ਹੀ ਮੈਂ ਰਾਣੀ ਸੀ।
ਉਹ ਤੈਨੂੰ ਮੈਂ ਰੱਖੂ ਰਾਣੀ ਬਣਾ ਕੇ। ਹੈਂ?
ਨਹੀਂ ਡੈਡੀ ਜੀ, ਮੈਂ ਇੱਥੇ ਰਹਿ ਕੇ ਕੀ ਕਰਨਾ? ਮੇਰਾ ਸਾਰਾ ਕੁਝ ਸਨੀ ਨਾਲ ਹੀ ਸੀ। ਆ ਲਓ ਚਾਬੀ।
ਓਏ ਉਹਨੂੰ ਤਾਂ ਮੈਂ ਮਾਰਿਆ ਜ਼ਹਿਰ ਦੇ ਕੇ।
ਤੁਸੀਂ ਮਾਰਿਆ?
ਹਾਂ।
ਕੀ ਮਤਲਬ?
ਉਹਦਾ ਰਾਹ ਦਾ ਰੋੜਾ ਸੀਗਾ, ਉਹ ਕੱਢਿਆ ਵਿੱਚੋਂ। ਐਵੇਂ ਠੇਡੇ ਵੱਜਦੇ ਸੀਗੇ ਪੈਰਾਂ 'ਚ।
ਤੁਹਾਨੂੰ ਸ਼ਰਮ ਨਹੀਂ ਆਈ ਡੈਡੀ ਜੀ? ਤੁਹਾਨੂੰ ਸ਼ਰਮ ਨਹੀਂ ਆਈ ਡੈਡੀ ਜੀ? ਤੁਸੀਂ ਆਪਦੇ ਪੁੱਤ ਦਾ ਘਰ ਪੱਟਤਾ। ਸ਼ਰਮ ਕਰੋ ਮਾੜੀ ਮੋਟੀ।
ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਠੀਕ ਆ ਨਾ? ਮੈਂ ਰੱਖੂੰ ਤੈਨੂੰ।
ਨਹੀਂ ਡੈਡੀ ਜੀ, ਮੈਂ ਸਨੀ ਦੇ ਸਿਰ ਤੇ ਹੀ ਇੱਥੇ ਰਹੀ ਜਾਂਦੀ ਸੀ। ਹੁਣ ਤਾਂ ਮੈਂ ਇੱਥੇ ਇੱਕ ਮਿੰਟ ਵੀ ਨਹੀਂ ਰਹਿੰਦੀ। ਜਦੋਂ ਤੁਸੀਂ ਆਪਦੇ ਪੁੱਤ ਦੇ ਨਹੀਂ ਹੋਏ ਤਾਂ ਮੇਰੇ ਕਿੱਥੋਂ ਹੋ ਜਾਓਗੇ? ਮੈਂ ਤੁਹਾਡੀ ਕੀ ਲੱਗੀ?
ਬਾਈ ਤੇਜੇ।
ਆ ਜਾ, ਆ ਜਾ ਭਾਈ, ਲੰਘ ਆ ਜਾ।
ਘਰੇ ਹੀ ਆ ਬਾਈ?
ਆ ਜਾ ਭਾਈ, ਘਰੇ ਹੀ ਆ, ਸਾਹਮਣੇ ਤਾਂ ਬੈਠੇ ਆ।
ਧੁੱਪ ਸੇਕੀ ਜਾਂਦਾ ਹੈ।
ਨਹਾ ਕੇ ਹਟੇ ਸੀ, ਇਸ ਨਹਾ ਕੇ ਇੱਥੇ ਬਹਿ ਗਿਆ ਧੁੱਪੇ।
ਆਏ ਹਾਏ ਹਾਏ, ਮੈਂ ਤਾਂ ਬਾਈ ਆਇਆ ਇੱਕ ਕੰਮ ਆਈ ਸੀ ਤੇਰੇ ਕੋਲੇ।
ਦੱਸੋ ਭਾਈ।
ਮੈਂ ਤਾਂ ਇਹ ਕਹਿੰਦੀ ਸੀ ਜੇ ਆਪਣੇ ਸਣੀ ਨੂੰ ਮੈਂ ਰਿਸ਼ਤਾ ਕਰਾਵਾਂ।
ਉਹਨੂੰ ਕਮਲੇ ਨੂੰ ਕਿਹਨੇ ਰਿਸ਼ਤਾ ਕਰਨਾ ਹੈ?
ਨਹੀਂ, ਕਮਲੇ ਦੀ ਗੱਲ ਨਹੀਂ ਬਾਈ, ਪਤਾ ਕੀ ਆ ਵੀ ਉਹ ਤਾਂ ਚੱਲ ਕਮਲਾ ਹੈਗਾ ਹੈਗਾ ਹੀ, ਉਹ ਤਾਂ ਆਪਾਂ ਨੂੰ ਹੁਣ ਸਭ ਨੂੰ ਹੀ ਪਤਾ ਹਨਾ ਵੀ ਆਇਆ ਬਾਈ ਨਿਉ ਜੜ ਲੱਗ ਜੂਗੀ ਹਨਾ।
ਹੂੰ
ਗਰੀਬ ਘਰ ਦੀ ਆ ਦੇਖ ਬਾਈ ਹਨਾ, ਲੈਣ ਦੇਣ ਨੂੰ ਉਹਨਾਂ ਕੋਲੇ ਕੁਛ ਨੀ, ਮਾਵਾਂ ਧੀਆਂ ਹੀ ਆ ਵਿਚਾਰੀਆਂ, ਪਿਓ ਦੀ ਡੈਥ ਹੋ ਗਈ ਸੀਗੀ ਹਨਾ, ਵੀ ਲੈਣ ਦੇਣ ਨੂੰ ਕੁਛ ਨੀ, ਵੀ ਊਂ ਕੁੜੀ ਸਿਆਣੀ ਆ ਹਨਾ।
ਹੂੰ ਅੱਛਾ। ਹੂੰ
ਮੈਨੂੰ ਆਇਆ ਚੱਲ ਨਾਲ ਤਾਂ ਤੁਸੀਂ ਲਾਲਚ ਲੱਗ ਜਾਓਗੇ, ਕੀ ਪਤਾ ਉਹਨੂੰ ਮਾੜੀ ਮੋਟੀ ਅਕਲ ਹੀ ਆ ਜੇ।
ਚੱਲ ਭਾਈ, ਕਰਾ ਦੇ ਫਿਰ।
ਮੈਨੂੰ ਆਇਆ ਵੀ ਹੋਰ ਹੋਣ ਨਾਲ ਤਾਂ ਘਰ ਵਸਦਾ ਹੋ ਜਾਊਗਾ।
ਨਹੀਂ, ਇਹ ਮੇਰੀ ਮੇਰੀ ਗੱਲ ਸੁਣ ਇੱਕ, ਕਿ ਬਾਹਲੀ ਦੂਰ ਤਾਂ ਉਹ ਹੈ ਨਹੀਂ ਗਾ ਘੱਲਣ ਘੁੱਲਣ ਵਾਲਾ, ਠੀਕ ਆ ਨਾ?
ਹੂੰ।
ਉਹਨੂੰ ਵੀ ਮੇਰੀ ਗੱਲ ਸੁਣ, ਜਿੱਥੇ ਵੀ ਮੈਂ ਹੁਣ ਖੇਤ ਜਾਂਦਾ ਨਾਲ ਲੈ ਕੇ ਜਾਂਦਾ ਉਹਨੂੰ, ਬਾਜ਼ਾਰ ਜਾਂਦਾ ਨਾਲ ਲੈ ਕੇ ਜਾਂਦਾ, ਘਰੇ ਵੀ ਨਹੀਂ ਮੈਂ ਤਾਂ ਉਹਨੂੰ ਸੁੰਨਾ ਛੱਡਦਾ।
ਆਇਆ ਆਪਾਂ ਤਾਂ ਹੂੰ। ਆਏਂ ਤਾਂ ਮੈਨੂੰ ਪਤਾ ਹੈ ਤਾਂ ਸੁਧਰਾ ਹੀ ਆ।
ਹਾਂ ਹਾਂ।
ਕਮਲੇ ਨੂੰ ਲੋੜ ਹੀ ਨੀ ਬਾਪਾ, ਕੁੜੀ ਪਹਿਲੀ ਗੱਲ ਕਿੱਥੋਂ ਉਹਨੂੰ ਆਉਣ ਜਾਣ, ਮਾਂ ਵਿਚਾਰੀ ਉਹ ਆਪ ਆ ਕੇ ਮਿਲ ਜਾ ਕਰੂ, ਉਹਦਾ ਕਿਹੜਾ ਕੋਈ ਹੋਰ ਭੈਣ ਭਾਈ ਆ ਵੀ ਉਹਨਾਂ ਕੋਲੇ ਜਾਣਾ, ਸਾਲੀ ਕੋਲੇ ਜਾਣਾ, ਕੋਈ ਸਾਲੇ ਕੋਲੇ ਜਾਣਾ, ਉਹ ਘੁੰਮਣ ਤਾਂ ਉਹ ਹੁੰਦਾ ਗਾ ਨਾ।
ਹੂੰ
ਮਾਵਾਂ ਧੀਆਂ ਆਪ ਮਾਂ ਆ ਕੇ ਚਾਰ ਦਿਨ ਲਾ, ਜੇ ਲਾਉਣਾ ਹੋਇਆ ਕਰ ਲਾ ਜਾ ਕਰੂ, ਨਹੀਂ ਹੱਥ ਨੂੰ ਮੁੜ ਜਾ ਕਰੂ। ਜੇ ਇਹਨਾਂ ਨੇ ਜਾਇਆ ਕਰਨਾ ਮਿਲਣ, ਬਸ ਤੂੰ ਜਾ ਵੜੇ ਨਾਲ ਬਾਈ, ਹੋਰ ਕੀ ਆ, ਟਾਈਮ ਪਾਸ ਤਾਂ ਕਰਾਂਗੇ।
ਚੱਲ ਕਰਾ ਦੇ ਭਾਈ ਫਿਰ। ਕਰਾ ਦੇ, ਕਰਾ ਦੇ ਫਿਰ ਤਾਂ। ਹੋਰ ਕਿੱਥੇ ਤੜਕੇ ਹੱਥ ਨੇ ਆਪ ਹੱਥ ਸਾੜਨੇ ਪੈਂਦੇ ਆ ਚੁੱਲ੍ਹੇ 'ਚ।
ਹਮ। ਆਈ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਨਾਲ ਤਾਂ ਚੱਲ ਤੁਹਾਨੂੰ ਸੁੱਖ ਹੋ ਜਾਊਗਾ, ਨਾਲੇ ਚੱਲ ਨਿਉ ਜੜ ਵੱਧ ਜੂਗੀ।
ਹੂੰ ਹੂੰ ਹੋਰ ਹੁਣ ਤਾਂ ਤੜਕੇ ਭਾਵੇਂ ਕੰਮ ਦਾ ਫਿਕਰ ਨਹੀਂ ਹੁੰਦਾ ਉਹਨਾਂ ਜਿੰਨਾ ਪਹਿਲਾਂ ਰੋਟੀ ਟੁੱਕ ਦਾ ਹੁੰਦਾ ਸਵੇਰ ਦਾ ਤੇ ਸ਼ਾਮ ਦਾ।
ਤਾਂ ਹਾਂ ਇਹ ਤਾਂ ਹੈਗਾ, ਇੱਕੋ ਦਾ ਕਮਲੇ ਦਾ ਵੀ ਢਿੱਡ ਭਰਨਾ ਪੈਂਦਾ ਗਾ, ਤੈਨੂੰ ਪਤਾ ਜੇ ਨਾ ਭਰਾਂਗੇ ਢਿੱਡ ਫਿਰ ਲੋਕ ਨੀ ਸਰਦੇ, ਅਗਲਾ ਕਹਿੰਦਾ ਕਮਲਾ ਕਖਣੇ ਨੂੰ ਰੋਟੀ ਨੀ ਦਿੰਦੇ ਜਾਣ ਕੇ।
ਹੂੰ ਤੇ ਹੋਰ। ਹਾਂ, ਰੋਟੀ ਨਹੀਂ ਦਿੰਦੇ ਇਹਨੂੰ।
ਚੱਲ ਕੋਈ ਨੀ ਬਾਈ। ਤੇ ਕਿੱਧਰ ਗਿਆ ਬਾਈ ਕਮਲਾ?
ਇੱਥੇ ਹੀ ਫਿਰਦਾ ਹੋਊ ਕਿਤੇ ਗਲੀ ਗੁਆਂਢ ਚ, ਹੁਣੀ ਗਿਆ ਚਾਹ ਪੀ ਕੇ।
ਅੱਛਾ, ਐਵੇਂ ਮੈਂ ਕਿਹਾ ਧੁੱਪ ਬਹੁਤ ਕਰੜੀ ਆ ਨਾ, ਅੰਦਰ ਵਾੜ ਕੇ ਰੱਖਿਆ ਕਰੋ, ਤਾਂ ਕਮਲਾ ਉਹਨੂੰ ਤਾਂ ਪਤਾ ਵੀ ਨਹੀਂ ਲੱਗਦਾ।
ਹੂੰ। ਉਹ ਚਾਹ ਪੀ ਕੇ ਇੱਧਰ ਨੂੰ ਜਾ ਵੜਿਆ, ਮੈਂ ਨਹਾਉਣ ਲੱਗ ਗਿਆ।
ਅੱਛਾ, ਤੇ ਫਿਰ ਧੁੱਪ ਧੁੱਪ ਸੇਕੀ ਹੈ ਨਾ ਤੇ।
ਹੂੰ। ਤੇ ਹੋਰ।
ਚੱਲ ਕੋਈ ਨੀ ਬਾਈ, ਮੈਂ ਕਰਾਉਂ ਚੰਗਾ ਰਿਸ਼ਤਾ।
ਮੈਂ ਨਾ ਕੋਈ ਨਾ ਭਾਈ, ਧੰਨਵਾਦ ਤੇਰਾ।
ਤੇ ਕਮਲਾ ਤਾਂ ਆਪਣਾ ਮੰਨ ਹੀ ਜਾਊਗਾ ਐ ਤਾਂ, ਕਮਲਾ ਤਾਂ ਕੀ ਕਹਿੰਦਾ।
ਕੋਈ ਨਾ ਕੋਈ ਨਾ, ਧੰਨਵਾਦ ਤੇਰਾ ਭਾਈ।
ਹਮ, ਚੱਲ ਘਰ ਵਸਦਾ ਹੋ ਜਾਊਗਾ, ਸੁੱਖ ਹੋ ਜਾਊਗਾ ਨਾਲ, ਚੱਲ ਤੈਨੂੰ ਸੁੱਖ ਹੋ ਜਾਊਗਾ।
ਹੋਰ। ਉਹ ਕੀ ਆ, ਮੇਰਾ ਖੜਾ ਛੁੱਟ ਜੂ ਚੁੱਲ੍ਹੇ ਤੋਂ।
ਹਾਂ, ਇਹ ਤਾਂ ਹੀ ਤਾਂ ਮੈਂ ਕਹਿੰਦੀ ਵੀ ਹੁਣ ਬਈ ਆਪ ਟੱਕਰਾਂ ਮਾਰੀ ਜਾਂਦਾ ਹਨਾ, ਚਲੋ ਆ ਜੂਗੀ ਵਿਚਾਰੀ ਹਨਾ, ਉਹ ਆਪੇ ਆ ਕੇ ਸਾਂਭ ਲੂਗੀ, ਚੁੱਲ੍ਹਾ ਤਾਂ ਸਾਂਭੂਗੀ ਨਾ ਬਾਹਰ ਅੰਦਰ ਕਰੂਗੀ।
ਹੂੰ। ਤੇ ਹੋਰ।
ਨਾਲ ਤੁਹਾਨੂੰ ਪਤਾ ਸੁਸਤਾ ਆਪ ਹੀ ਨੀ ਬਾਹਰ ਜਾਣ ਦੇਣੀ ਹਨਾ।
ਉਹ ਉੱਥੇ ਨੂੰ ਸਾਂਭ ਲਓ ਕਮਲੇ ਨੂੰ, ਫਿਰ ਮੈਂ ਆਪਦਾ ਨਚੱਤਾ ਹੋ ਕੇ ਕੰਮ ਤਾਂ ਕਰ ਲਿਆ ਕਰੂੰ। ਹੂੰ।
ਹਾਂ, ਐ ਤਾਂ ਹੈਗਾ। ਚੱਲ ਕੋਈ ਨੀ ਬਾਈ ਫਿਰ।
ਹਾਂ, ਚੰਗਾ ਭਾਈ।
ਚੱਲ ਚੰਗਾ ਬਾਈ।
ਮੈਨੂੰ ਤਾਂ ਲੱਗਦਾ ਬਖਸ਼ਾਟ ਇਹ ਮਾਰ ਗਈ, ਕਿਹੜੇ ਡੋਲੇ ਕਰਾਉਣੇ ਆ ਇਹਨੇ। ਟਾਈਮ ਪਾਸ ਇਹ ਕਰਨ ਆਈ ਸੀ, ਚ ਗੱਲਾਂ ਮਾਰ ਕੇ ਇਹ ਮੁੜ ਗਈ। ਚਲੋ ਮਨਾ ਸ਼ਾਮੇ ਬੈਠ ਗਏ। ਇੱਕ ਗੱਲ ਤਾਂ ਹੈਗੀ ਆ, ਜੇ ਬੱਗੀ ਨੇ ਰਿਸ਼ਤਾ ਕਰਵਾ ਵੀ ਦਿੱਤਾ ਨਾ, ਇਹਨੂੰ ਵਿੱਚ ਮੂਹਰੇ ਮੋਹਰਾ ਬਣਾ ਕੇ ਲਿਆ ਕਰਾਂ, ਰੱਖ ਤਾਂ ਮੈਂ ਆਪ ਹੀ ਲੈਣੀ ਆ ਉਹ, ਹੈਂ। ਨਾ ਹੀ ਇਹ ਤੋਂ ਕਮਲੇ ਤੋਂ ਰੱਖੀ ਜਾਵੇ। ਭੋਰ ਲਾ ਮਣਾ ਲੱਡੂ ਜਿਹੜੇ ਫੁੱਟਦੇ ਆ ਮਨ ਚ।
ਫਿਰ ਤੇਲ ਲਾਵਾਂ, ਤੇਲ ਲਾ ਕੇ ਨਾ ਤੇਰਾ ਸਿਰ ਵਾਹ ਦੂੰ, ਠੀਕ ਹੈ ਮੈਂ?
ਬਾਈ ਫਿਰ ਤੂੰ ਮੇਰੇ ਨਾਲ ਖੇਡੀ ਵੀ, ਠੀਕ ਆ ਨਾ?
ਹਾਂ, ਮੈਂ ਤੇਰੇ ਨਾਲ ਖੇਡੂੰਗੀ।
ਹਾਂ। ਬਈ ਤੂੰ ਮੇਰੀ ਦੀਦੀ ਆ?
ਨਹੀਂ, ਮੈਂ ਤੇਰੇ ਘਰ ਵਾਲੀ ਆ, ਉਹੀ ਨਾ ਬੋਲੀ ਚੱਲਿਆ ਕਰ।
ਨਾ ਬਈ, ਮੈਂ ਤਾਂ ਦੀਦੀ ਕਹੂੰਗਾ।
ਨਹੀਂ ਕਹਿਣਾ।
ਨਹੀਂ, ਮੈਂ ਦੀਦੀ ਕਹੂੰਗਾ।
ਮੈਂ ਤੇਰੇ ਘਰ ਵਾਲੀ ਆ, ਮੈਂ ਤੈਨੂੰ ਕੀ ਕਹੀ ਜਾਨੀ ਆ?
ਨਹੀਂ ਬਈ, ਤੂੰ ਘਰ ਵਾਲੀ ਨਹੀਂ।
ਮੈਂ ਤੈਨੂੰ ਦਵਾਈ ਵੀ ਦਿਆ ਕਰੂੰ, ਦਵਾਈ ਲਿਆ ਕਰੇਂਗਾ ਤੂੰ ਮੈਨੂੰ?
ਦਵਾਈ ਮੈਂ ਫੇਰ ਲਿਆ ਕਰੂੰ, ਪਹਿਲਾਂ ਤੂੰ ਮੈਥੋਂ ਦੀਦੀ ਕਹਾਇਆ ਕਰ।
ਕੋਈ ਨਾ, ਦੇਖਾਂਗੇ। ਤਾਂ ਮੈਂ ਤੇਰੇ ਵਾਸਤੇ ਰੋਟੀ ਲੈ ਕੇ ਆਉਣੀ ਆ।
ਨਾ ਬਈ, ਐਂ ਨਹੀਂ ਵਾਹੁਣੇ, ਸਿੱਧੇ ਵਾਹੁਣੇ ਐਂ ਸਪੈਕੀ ਬਣਾ।
ਹਾਏ, ਕਿੰਨੇ ਸੋਹਣੇ ਤਾਂ ਮੈਂ ਪਾਏ ਸੀਗੇ, ਕਿੰਨਾ ਸੋਹਣਾ ਲੱਗਦਾ ਸੀ ਤੂੰ ਸਿਰ ਵਾਹਿਆ, ਐਂ ਕਾਹਤੋਂ ਕਰਦਾ ਹੁੰਨਾ?
ਸਪੈਕੀ। ਨਾ ਨਾ ਬਈ, ਸਪੈਕੀ ਬਣਾ ਕੇ ਵਾਹ।
ਚੱਲ ਕੋਈ ਨਾ, ਲੈ ਲੈ ਫਿਰ ਆਪਾਂ ਉਹ ਬਣਾ ਦਿੰਦੇ ਹਾਂ। ਲੈ ਫਿਰ ਐਂ ਬਣਾ ਦਿੰਦੇ, ਠੀਕ ਹੈ?
ਹਾਂ ਬਈ। ਹਾਂ ਬਈ।
ਸੋਹਣੇ ਲੱਗਦੇ ਹੁਣ?
ਹਾਂ, ਵਾਧੂ ਸੋਹਣੇ ਲੱਗਣਗੇ।
ਚੱਲ ਹੁਣ ਮੇਰੇ ਸੋਹਣੇ ਲੱਗਦੇ ਆ।
ਨਹੀਂ ਬਈ, ਸਿੱਧੇ ਕਰਦੇ ਹਾਂ।
ਚੱਕ।
ਬਈ ਨਾਲੇ ਮੇਰੇ ਜੂਆਂ ਕੱਢ ਦੀ, ਮੇਰੇ ਨਾਲ ਦੇ ਕਹਿੰਦੇ ਨਾ, ਉਹ ਜਿਹੜੇ ਮਜ਼ਾਕ ਨਾਲ ਖੇਡਦੇ ਹੁੰਦੇ ਆ, ਉਹ ਕਹਿੰਦੇ ਕਹਿੰਦੇ ਤੇਰੇ ਵਾਧੂ ਜੂਆਂ ਤੂੰ ਬਈ।
ਹਾਂ। ਤੇਰੇ ਇੱਕ ਵੀ ਜੂੰ ਨਹੀਂ ਹੈਗੀ, ਦਿਖਾ ਕਿੱਥੇ ਆ?
ਹੈ ਨਾ।
ਉਹੀ ਕਹਿ ਦਿੰਦੇ ਨੇ ਤੈਨੂੰ ਸੋਹਣਾ ਲੱਗਦਾ।
ਬਈ ਨਹੀਂ ਬਈ ਸਾ ਨਾ ਬਈ, ਸਾਰੀਆਂ ਜੂਆਂ ਕੱਢ ਦੇ ਮੇਰੇ।
ਚੱਲ ਕੋਈ ਨਾ, ਜਿਹੜੀ ਕੋਈ ਇੱਕ ਅੱਧੀ ਹੋਈ ਮੈਂ ਕੱਢ ਦੂੰਗੀ। ਮੈਂ ਰੋਟੀ ਲੈ ਕੇ ਆਵਾਂ ਤੇਰੇ ਵਾਸਤੇ?
ਨਾ ਬਈ, ਪਹਿਲਾਂ ਜੂਆਂ ਕੱਢ, ਮੈਂ ਨਹੀਂ ਰੋਟੀ ਖਾਣੀ।
ਜਦੋਂ ਹੈ ਨਹੀਂ ਸਨੀ, ਮੈਂ ਕਿੱਥੋਂ ਕੱਢ ਦਿਆਂ?
ਫਿਰ ਮੈਂ ਦੀਦੀ ਨਹੀਂ ਕਹਿਣਾ।
ਦੀਦੀ ਕਿਵੇਂ ਕਹੇਂਗਾ ਤੂੰ ਮੈਨੂੰ? ਮੈਂ ਤੇਰੇ ਘਰ ਵਾਲੀ ਆ।
ਮੈਂ ਤਾਂ ਕਹੂੰਗਾ ਮੈਂ ਦੀਦੀ, ਘਰ ਵਾਲੀ ਨਹੀਂ, ਘਰ ਵਾਲੀ ਤਾਂ ਬੰਦਿਆਂ ਦੇ ਹੁੰਦੀ ਆ, ਮੈਂ ਤਾਂ ਜਵਾਕਾਂ ਦੇ ਘਰ ਵਾਲੀ ਨਹੀਂ ਹੁੰਦੀ।
ਨਹੀਂ ਨਹੀਂ, ਤੂੰ ਜਵਾਕ ਨਹੀਂ ਹੈਗਾ, ਤੂੰ ਹੁਣ ਐਡਾ ਵੱਡਾ ਹੋ ਗਿਆ। ਤੈਨੂੰ ਕਿਹਨੇ ਕਿਹਾ ਤੂੰ ਜਵਾਕ ਹੈ?
ਨਾ। ਮੈਨੂੰ ਮੈਨੂੰ ਮੇਰਾ ਬਾਪੂ ਕਹਿੰਦਾ ਹੁੰਦਾ।
ਆ ਬਾਪੂ ਤਾਂ ਊਂ ਬੋਲੀ ਜਾਂਦਾ ਰਹਿੰਦਾ, ਤੂੰ ਬਾਪੂ ਦੇ ਪਿੱਛੇ ਨਾ ਲੱਗਿਆ ਕਰ।
ਐਂ ਕਿਵੇਂ ਦਾ ਪਿੱਛੇ ਲੱਗਿਆ ਕਰ।
ਚੱਲ ਮੈਂ ਤੇਰੇ ਵਾਸਤੇ ਰੋਟੀ ਲੈ ਕੇ ਆਉਂਦੀ, ਤੂੰ ਰੋਟੀ ਖਾਏਂਗਾ?
ਨਾ, ਮੈਂ ਨਹੀਂ ਰੋਟੀ ਖਾਣੀ।
ਫਿਰ ਹੋਰ ਕੀ ਖਾਣਾ?
ਪਹਿਲਾਂ ਜੂਆਂ ਕੱਢ।
ਲੈ ਜੂੰ ਕੱਢ ਦਿੰਦੀ ਹਾਂ।
ਵਾਧੂ ਜੂਆਂ ਕੱਢਦੀ ਚੰਗਾ।
ਹੈ ਨਹੀਂ, ਲੈ ਹੈ ਨਹੀਂ।
ਨਾ ਬਈ, ਕੱਢ ਕੇ ਮਾਰ ਦੇ।
ਇਹ ਲੈ, ਹੈ ਨਹੀਂ, ਲੈ ਕਿੱਥੇ ਆ?
ਨਹੀਂ ਬਈ, ਕੱਢ ਕੇ ਮਾਰ। ਮੋਨੂ ਦੀ ਮੰਮੀ ਕੱਢ ਕੇ ਮਾਰੀ ਜਾਂਦੀ ਹੁੰਦੀ, ਆਗਮ ਦੀ ਮੰਮੀ ਵੀ ਕੱਢਦੀ ਹੁੰਦੀ ਆ ਉਹਦੇ ਸਿਰ ਚੋਂ।
ਲੈ ਇਹ ਆ ਮਾਰਤੀ ਬਸ, ਆ ਮਾਰਤੀ। ਆਗਮ ਦੀ ਮੰਮੀ, ਆਗਮ ਦੇ ਕਿਹੜਾ ਜੂਆਂ ਨੇਗੀਆਂ।
ਹਾਂ, ਕੁੱਦੇ ਦੀ ਮੰਮੀ ਵੀ ਕੱਢਦੀ ਹੁੰਦੀ ਆ।
ਇਹ ਲੈ ਬਸ, ਐਨੀਆਂ ਕੱਢਤੀਆਂ ਮੈਂ ਬਹੁਤ।
ਹੂੰ। ਬਈ ਹਾਂ, ਕੁੱਦੇ ਤੋਂ ਜੂਆਂ ਪੈ ਗਈਆਂ ਮੇਰੇ, ਕੁੱਦੇ ਦੇ ਵਾਧੂ ਜੂਆਂ ਹਨਾ।
ਹਾਂ ਹਾਂ, ਉਹ ਤਾਂ ਪੈ ਗਈਆਂ ਹੋਣਗੀਆਂ। ਉਹਦੇ ਨਾਲ ਨਾ ਰਲਿਆ ਕਰ, ਘਰੇ ਰਿਹਾ ਕਰ ਮੇਰੇ ਕੋਲੇ ਤੂੰ, ਆਪਾਂ ਦੋਨੇ ਰਿਹਾ ਕਰਾਂਗੇ ਘਰੇ।
ਨਾ ਬਈ, ਮੈਂ ਖੇਡਣ ਤਾਂ ਜਾਊਂਗਾ।
ਇਹ ਲੈ, ਐਨੀਆਂ ਜੂਆਂ ਮਾਰਤੀ ਬਸ।
ਬਸ ਠੀਕ ਆ।
ਠੀਕ ਹੈ, ਹੁਣ ਤਾਂ ਨਹੀਂ ਕਹਿੰਦਾ ਤੂੰ ਮੈਨੂੰ ਕੁਛ?
ਹਾਂ। ਨਾ, ਕੁਛ ਨਹੀਂ ਕਹਿੰਦਾ।
ਠੀਕ ਆ,
ਬਹੁਤ।
ਰਮਨ ਭਾਈ, ਚਾਹ ਚੂ ਹੋ ਗਈ ਤਾਂ ਲਿਆਓ ਘੁੱਟ।
ਮੈਂ ਤੇਰੇ ਵਾਸਤੇ ਰੋਟੀ ਲੈ ਕੇ ਆਉਣੀ, ਨਾਲ ਤੇਰੇ ਵਾਸਤੇ ਚਾਹ ਲੈਣੀ। ਚੰਗਾ, ਇੱਥੇ ਹੀ ਬੈਠਾ ਰਹੀਂ ਚੰਗਾ, ਜਾਈ ਨਾ ਕਿਤੇ।
ਠੀਕ ਆ। ਹਾਂ ਹਾਂ, ਠੀਕ ਆ।
ਹਾਂਜੀ ਡੈਡੀ, ਆਉਣੀ ਆ, ਆਉਣੀ ਆ ਮੈਂ, ਇੱਥੇ ਬੈਠਾ ਰਹੀਂ ਚੰਗਾ, ਜਾਈ ਨਾ ਕਿਤੇ।
ਠੀਕ ਆ ਬਈ। ਕੱਟ ਦਿਆ ਕਰ।
ਉੱਥੇ ਹੀ ਲੱਗੀ ਪਈ ਆ ਕਮਲੇ ਨਾਲ ਹੈਂ। ਘੰਟਾ ਹੋ ਗਿਆ ਕਹੀ ਨੂੰ ਚਾਹ ਨੂੰ, ਹਜੇ ਤੱਕ ਨਹੀਂ ਆਈ। ਪਤਾ ਨਹੀਂ ਕੀ ਗੁਰਮਤੇ ਮਾਰੀ ਜਾਂਦੀ ਆ ਉਹਦੇ ਨਾਲ ਕਮਲੇ ਨਾਲ। ਉਹ ਲਿਆ ਭਾਈ ਚਾਹ ਦੀ ਘੁੱਟ। ਰਮਣਾ,
ਆ ਲਓ ਡੈਡੀ ਜੀ, ਚਾਹ ਲੈ ਲਓ।
ਤੈਨੂੰ ਭਾਈ ਕਦੋਂ ਦਾ ਕਿਹਾ ਚਾਹ ਨੂੰ।
ਨਹੀਂ ਡੈਡੀ ਜੀ, ਮੈਂ ਸਣੀ ਨਾਲ ਲੱਗੀ ਪਈ ਸੀਗੀ।
ਉਹਦਾ ਕੀ ਆ, ਉਹਦਾ ਕਮਲਾ ਬੰਦਾ ਹੈਗਾ ਹੈ।
ਡੈਡੀ ਜੀ, ਐਂ ਕਾਹਤੋਂ ਕਹਿਣੇ ਹੁੰਨੇ ਹੋ?
ਹਾਂ,
ਕਮਲਾ ਕਿੱਥੇ, ਤੁਹਾਨੂੰ ਪਤਾ ਉਹ ਠੀਕ ਹੋਣ ਲੱਗ ਗਿਆ, ਕਿੰਨਾ ਫਰਕ ਪੈ ਗਿਆ ਉਹਦਾ ਜਦੋਂ ਦੀ ਮੈਂ ਆਈ ਆ।
ਮੇਰੀ ਗੱਲ ਸੁਣ ਲੈ, ਉਹ ਵਿਆਹ ਵੇਲੇ ਤੇਰੀ ਮਾਂ ਕਹਿੰਦੀ ਸੀ ਭਾਈ ਤੇਰੀ ਇਹ ਪੂਰੀ ਸੇਵਾ ਕਰੂਗੀ, ਸਿਆਣੀ ਆ ਕੁੜੀ ਸਾਡੀ ਹੈ।
ਤੇ
ਅੱਛਾ, ਮੈਥੋਂ ਦਾ ਉਹ ਠੀਕ ਹੋਇਆ ਨਹੀਂ, ਦੋ ਕਿੱਲੇ ਵਾਹਣ ਦੇ ਵੇਚ ਕੇ ਮੈਂ ਉਹਦੇ ਉੱਤੇ ਲਾਤੇ। ਅੱਛਾ, ਹੁਣ ਤੂੰ ਉਹਨੂੰ ਠੀਕ ਕਰੇਂਗੀ ਹੈ?
ਡੈਡੀ ਜੀ, ਫਿਰ ਤੁਸੀਂ ਐਂ ਵੀ ਦੇਖੋ, ਮੈਂ ਉਹਦਾ ਧਿਆਨ ਵੀ ਕਿੰਨਾ ਰੱਖਦੀ ਆ। ਤੁਸੀਂ ਤਾਂ ਖੇਤ ਬੰਨੇ ਵਗ ਜਾਂਦੇ ਹੁੰਦੇ ਸੀਗੇ ਉਹਨੂੰ ਛੱਡ ਕੇ, ਮੈਂ ਉਹਨੂੰ ਨਮਾਉਣਾ ਧਮਾਉਣਾ ਕਿੰਨਾ ਖਿਆਲ ਰੱਖਦੀ ਆ।
ਉਹਨੂੰ ਭਾਈ ਮੈਂ ਕਿਤੇ ਨਹੀਂ ਛੱਡਿਆ। ਖੇਤ ਜਾਂਦਾ ਸੀ ਨਾਲ ਲੈ ਕੇ ਜਾਂਦਾ ਸੀ, ਬਾਜ਼ਾਰ ਜਾਂਦਾ ਸੀ ਤਾਂ ਨਾਲ ਜਾਂਦਾ ਸੀ। ਮੈਂ ਤਾਂ ਉਹਦਾ ਮਿੰਟ ਦਾ ਪਸਾ ਨਹੀਂ ਸੀ ਖਾਂਦਾ ਵੀ ਕੀ ਇਹ ਕਮਲਾ ਹੈਗਾ, ਮਗਰੋਂ ਕਦੇ ਤਾਰਾਂ ਤੂਰਾਂ ਨੂੰ ਹੱਥ ਨਾ ਲਾ ਲੇ ਜਾਂ ਕੋਈ ਹੋਰ ਨਾ ਕੋਈ ਚੰਦ ਚੜਾ ਦੇ, ਕੋਈ ਤੀਲੀ ਘਸਾ ਕੇ ਸਿੱਟ ਦੇ, ਹੋਰ ਸਾਰਾ ਘਰ ਫੂਕ ਦੇ।
ਕੋਈ ਨੀ ਡੈਡੀ ਜੀ, ਕਿਤੇ ਉਹਦੀ ਮੈਂ ਇੰਨੀ ਸੇਵਾ ਕਰਦੀ ਹਾਂ ਤਾਂ ਹੀ ਉਹ ਠੀਕ ਹੋਣ ਲੱਗ ਗਿਆ। ਡੈਡੀ ਜੀ, ਤੁਸੀਂ ਚਾਹ ਪੀ ਲਓ, ਐਵੇਂ ਨਾ ਪਾਰਾ ਵਧਾਇਆ ਕਰੋ ਉਹਦਾ।
ਨਾਲੇ ਮੈਂ ਤੈਨੂੰ ਗੱਲ ਦੱਸਾਂ ਇੱਕ, ਡੈਡੀ ਡੂਡੀ ਕਹਿੰਦਾ ਛੱਡ ਦੇ, ਸਿੱਧਾ ਜੀ ਕਹਿ ਦਿਆ ਕਰ ਮੈਨੂੰ।
ਕਿਉਂ ਡੈਡੀ ਜੀ, ਤੁਹਾਨੂੰ ਮੈਂ ਕਾਹਤੋਂ ਕਿਹਾ ਕਰਾਂ?
ਹਾਂ,
ਨਾਲੇ ਮੇਰੇ ਸਿਰ ਤੇ ਸਣੀ ਹੈਗਾ ਗਾ, ਮੈਂ ਉਹਨੂੰ ਕਹਿ ਸਕਦੀ ਹਾਂ ਜੀ। ਤੁਹਾਨੂੰ ਤਾਂ ਮੈਂ ਡੈਡੀ ਜੀ ਹੀ ਕਹੂੰਗੀ।
ਐਡੀ ਭੋਲੀ ਨਾ ਬਣ ਜਿੱਡੀ ਬਣੀ ਜਾਂਦੀ ਆ, ਠੀਕ ਆ ਨਾ?
ਡੈਡੀ, ਤੁਹਾਡੇ ਦਿਮਾਗ ਦੇ ਵਿੱਚ ਗਲਤਫਹਿਮੀ ਹੋ ਸਕਦੀ ਹੈ, ਪਰ ਮੈਂ ਇਹ ਸੋਚ ਕਦੇ ਨਹੀਂ ਸੋਚ ਸਕਦੀ ਹੈਗੀ। ਤੁਸੀਂ ਜੋ ਕੁਛ ਮਰਜ਼ੀ ਸੋਚੀ ਜਾਓ।
ਜਾਓ ਕੁਛ ਮਰਜੀ, ਕੋਈ ਨਹੀਂ। ਜੇ ਨਾ ਸਿੱਧੀ ਉਂਗਲ ਨਾਲ ਘਿਓ ਨਿਕਲੇ ਨਾ, ਤਾਂ ਪੁੱਠੀ ਫਿਰ ਮੈਨੂੰ ਕਰਨੀ ਵੀ ਆਉਂਦੀ ਆ। ਸੋਚੀ ਜਾਓ ਕੁਛ ਮਰਜੀ।
ਕੀ ਕਰਾਂ ਮੈਂ, ਡੈਡੀ ਦਾ ਵੀ ਸਰ ਹੀ ਪਿਆ ਬਸ, ਉਹੀ ਆਵਾ ਤਾਵਾ ਬੋਲੀ ਜਾਂਦੇ ਰਹਿੰਦੇ ਨੇ। ਐ ਨਹੀਂ ਸੋਚਦੇ ਹੈਗੇ ਵੀ ਉਹ ਤਾਂ ਮੇਰੇ ਮੁੰਡੇ ਦਾ ਖਿਆਲ ਰੱਖਦੀ ਆ, ਉਹ ਸਹੀ ਹੋਣ ਲੱਗ ਗਿਆ ਹੁਣ, ਤੇ ਜੇ ਮੈਂ ਹੀ ਉਹਦਾ ਖਿਆਲ ਨਹੀਂ ਰੱਖੂੰਗੀ ਤਾਂ ਫਿਰ ਹੋਰ ਕੌਣ ਉਹਦਾ ਖਿਆਲ ਰੱਖੂ? ਐਵੇਂ ਪੁੱਠੀਆਂ ਸਿੱਧੀਆਂ ਪੜਤਾਂ ਹੀ ਪੜ੍ਹੀ ਜਾਂਦੇ ਰਹਿੰਦੇ ਨੇ। ਮੈਂ ਤਾਂ ਕਦੇ ਗਲਤ ਸੋਚ ਵੀ ਨਹੀਂ ਸੋਚੀ ਕਿਸੇ ਬਾਰੇ, ਇਹੀ ਸੋਚੀ ਜਾਂਦੇ ਰਹਿੰਦੇ ਨੇ। ਨਾਲੇ ਸਣੀ ਦਾ ਖਿਆਲ ਜੇ ਮੈਂ ਨਾ ਰੱਖੂੰਗੀ ਤਾਂ ਹੋਰ ਕੌਣ ਰੱਖੂਗਾ? ਉਸੇ ਦੇ ਸਿਰ ਤੇ ਹੀ ਰਾਣੀ ਆ ਮੈਂ। ਜੇ ਮੇਰੀ ਮਾਂ ਨੇ ਵਿਆਹ ਕੇ ਤੋਰਿਆ ਤਾਂ ਮੈਨੂੰ ਕਿਹਾ ਵੀ ਸੀ ਵੀ ਇਸ ਪੁੱਤ ਦਾ ਧਿਆਨ ਰੱਖਣਾ ਤੂੰ, ਸਣੀ ਦਾ ਮੈਂ ਧਿਆਨ ਰੱਖੂੰਗੀ, ਤੇ ਠੀਕ ਵੀ ਹੋਣ ਲੱਗ ਗਿਆ ਹੁਣ ਉਹ। ਚਲ ਡੈਡੀ ਦੀਆਂ ਕਈਆਂ ਗੱਲਾਂ ਦਾ ਮੈਂ ਗੁੱਸਾ ਵੀ ਨਹੀਂ ਕਰਦੀ, ਤੇ ਚਲਾ ਥੋੜੀ ਜਿਹੀ ਸਫਾਈ ਵੀ ਕਰਦੇ, ਇੰਨੇ ਨਾਲ ਹੀ ਬਸ ਸਣੀ ਨੂੰ ਰੋਟੀ ਪਾਣੀ ਖਵਾ ਦੂੰਗੀ। ਲਓ ਕੱਪੜੇ ਧੋ ਦਿਆਂ ਮੈਂ, ਸਣੀ ਵੀ ਸੌਂ ਗਿਆ ਹੁਣ। ਚਲ ਜਦੋਂ ਉਹਨੇ ਉੱਠਣਾ ਉਦੋਂ ਤੱਕ ਮੈਂ ਕੱਪੜੇ ਨੂੰ ਪਾਣੀ ਦੇ ਕੱਢ ਦੂੰ।
ਕੀ ਕਰੀ ਜਾਂਦੇ ਰਮਣਾ?
ਡੈਡੀ ਜੀ ਕੁਛ ਨਹੀਂ, ਬਸ ਕੱਪੜਿਆਂ ਦਾ ਪਾਣੀ ਕੱਢਦੀ ਸੀ, ਮੈਂ ਚੱਲ ਧੋ ਦੇ ਹੁਣ, ਸਣੀ ਸੌਂ ਗਿਆ ਸੀਗਾ।
ਕਿਉਂ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦੀ ਰਹਿਨੀ ਐ? ਹੈ ਕਰ ਲੈ ਜੇ ਇੱਥੋਂ ਹੁੰਦੀ ਐ। ਨਾਲੇ ਆ ਕੱਪੜੇ ਕਿਹੋ ਜਿਹੇ ਪਾਈ ਫਿਰਦੀਆਂ, ਵਧੀਆ ਪਾ ਕੇ ਰੱਖਿਆ ਕਰਨਾ।
ਡੈਡੀ ਜੀ ਜਦੋਂ ਸਣੀ ਦੇਖਣ ਵਾਲਾ ਹੋ ਗਿਆ ਮੈਂ ਉਦੋਂ ਨਵੇਂ ਵੀ ਪਾ ਲਿਆ ਕਰੂੰਗੀ। ਹਜੇ ਤੱਕ ਤੁਹਾਨੂੰ ਪਤਾ ਸਣੀ ਦੀ ਹਾਲਤ ਦਾ, ਮੈਨੂੰ ਕੱਪੜੇ ਕੀ ਸੋਹਣੇ ਲੱਗਦੇ ਨੇ।
ਓਏ ਉਹ ਨਹੀਂ ਹੁੰਦਾ ਦੇਖਣ ਵਾਲਾ ਹੈ।
ਇਹ ਤਾਂ ਤੁਹਾਡੇ ਦਿਲ ਦਾ ਹੀ ਵਹਿਮ ਹੈ ਡੈਡੀ ਜੀ, ਮੈਨੂੰ ਯਕੀਨ ਹੈ ਸਣੀ ਠੀਕ ਹੋਈ ਜਾਂਦਾ ਨਾ ਤਾਂ ਠੀਕ ਹੋਊਗਾ ਵੀ।
ਨਹੀਂ ਹੁੰਦਾ ਠੀਕ ਉਹ, ਇੱਥੇ ਤੂੰ ਆ ਤੇ ਇੱਥੇ ਹੀ ਮੈਂ ਆ।
ਕੋਈ ਨਾ। ਨਹੀਂ ਡੈਡੀ, ਤੁਸੀਂ ਉਹੀ ਗਲਤ ਸੋਚਦੇ ਹੋ, ਸਣੀ ਤਾਂ ਅੱਧਾ ਠੀਕ ਹੋ ਗਿਆ ਬਸ, ਹੁਣ ਅੱਧਾ ਰਹਿ ਗਿਆ, ਉਹ ਵੀ ਮੈਂ ਕਰ ਦੇਣਾ ਠੀਕ।
ਵਧੀਆ ਕੱਪੜੇ ਕੁੱਪੜੇ ਪਾ ਕੇ ਰੱਖਿਆ ਕਰ।
ਕੋਈ ਨਾ ਡੈਡੀ ਜੀ, ਤੁਸੀਂ ਫਿਕਰ ਨਾ ਕਰਿਆ ਕਰੋ, ਮੈਂ ਤਾਂ ਇੰਨਾ 'ਚ ਹੀ ਸੋਹਣੀ ਲੱਗਦੀ ਆ। ਨਾਲੇ ਮੈਨੂੰ ਕੱਪੜੇ ਕੀ ਸੋਹਣੇ ਲੱਗਦੇ ਨੇ ਜਿੰਨਾ ਚਿਰ ਸਣੀ ਠੀਕ ਨਹੀਂ ਹੁੰਦਾ।
ਤੇ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਇੱਕ।
ਹਾਂਜੀ ਡੈਡੀ, ਲਿਆ ਦਿੰਨੀ ਆ। ਪਤਾ ਨਹੀਂ ਕਿਉਂ ਡੈਡੀ ਹਰ ਵਕਤ ਹੀ ਪੁੱਠਾ ਸੋਚੀ ਜਾਂਦਾ ਰਹਿੰਦਾ। ਸੂਟਾਂ ਨਾਲ ਕੀ ਹੋ ਜੂ ਦੱਸ, ਮੈਂ ਤਾਂ ਆਪਦੇ ਬੰਦੇ ਦੇ ਸਿਰ ਤੇ ਹੀ ਰਾਣੀ ਆ। ਆਹ ਲਓ ਡੈਡੀ ਜੀ ਪਾਣੀ।
ਗੱਲ ਸੁਣ, ਜੇ ਕੋਈ ਲੀੜਾ ਕੱਪੜਾ ਚਾਹੀਦਾ, ਛੂਟ ਛਾਟ, ਤਾਂ ਮੈਂ ਸ਼ਹਿਰ ਚੱਲਿਆ।
ਹਾਂਜੀ ਡੈਡੀ ਜੀ। ਨਹੀਂ ਡੈਡੀ ਜੀ, ਮੈਨੂੰ ਕਾਸੇ ਦੀ ਲੋੜ ਨਹੀਂ ਹੈਗੀ। ਸਨੀ ਵਾਸਤੇ ਇੱਕ ਅੱਧੀ ਲੋਅਰ ਟੀ ਸ਼ਰਟ ਲਿਆ ਦਿਓ।
ਉਹਨੇ ਗਿਆ, ਉਹਦਾ ਉਹ ਜਿੰਨੀਆਂ ਮਰਜ਼ੀ ਲਿਆ ਦੇ, ਉਹ ਉੱਥੇ ਪਾੜ ਲੈਂਦਾ ਖਸਾ ਖਸਾ ਇੱਥੇ ਕੰਧਾਂ ਕੌਲਿਆਂ ਤੇ।
ਕੋਈ ਨਹੀਂ ਡੈਡੀ ਜੀ, ਫਿਰ ਕੀ ਹੁੰਦਾ, ਇੱਕ ਅੱਧੀ ਨਵੀਂ ਲੋਅਰ ਟੀ ਸ਼ਰਟ ਲਿਆ ਦਿਓ। ਜਦੋਂ ਕਿਤੇ ਮੇਰੇ ਪਿੰਡ ਗਏ ਇਹਦੇ ਪਾ ਕੇ ਲੈ ਜਾਂਗੇ ਨਵੀਂ ਲੋਅਰ ਟੀ ਸ਼ਰਟ। ਮੇਰੇ ਸੂਟਾਂ ਨੂੰ ਤਾਂ ਕੀ ਹੈ।
ਉਹ ਤੂੰ ਆਪ ਦਾ ਦੱਸ, ਜੇ ਕੋਈ ਮੰਗਾਉਣਾ ਤਾਂ ਲਿਆ ਦੇ ਸ਼ਨੀ ਨੂੰ।
ਨਹੀਂ ਨਹੀਂ, ਮੇਰੇ ਸੂਟਾਂ ਨੂੰ ਕੀ ਹੈ ਜੀ, ਤੁਸੀਂ ਸਨੀ ਵਾਸਤੇ ਹੀ ਲੈ ਆਇਓ ਇੱਕ।
ਉਹ ਛੱਡ ਪਰੇ, ਤੇਰੇ ਵਾਸਤੇ ਲਿਆਉਂਗਾ ਮੈਂ ਇੱਕ ਵਧੀਆ ਜਿਹਾ।
ਨਹੀਂ, ਮੈਨੂੰ ਨਹੀਂ ਲੋੜ ਡੈਡੀ ਜੀ, ਮੇਰੇ ਵਾਸਤੇ ਨਾ ਲੈ ਕੇ ਆਇਓ।
ਦੇਖੀ, ਸਨੀ ਹਜੇ ਤੱਕ ਨਹੀਂ ਆਇਆ। ਕਹਿੰਦਾ ਸੀ ਮੈਂ ਬਾਹਰ ਚ ਖੇਡਦਾ, ਮੈਂ ਬਾਹਰ ਵੀ ਦੇਖ ਲਿਆ, ਪਤਾ ਨਹੀਂ ਖੇਡਦਾ ਖੇਡਦਾ ਕਿੱਧਰ ਨੂੰ ਵਗ ਜਾਂਦਾ ਗਾ। ਹੁਣ ਮੈਂ ਵੀ ਕਿੱਥੇ ਜਾਵਾਂ ਦੇਖਣ, ਡੈਡੀ ਵੀ ਹੈ ਨਹੀਂ ਘਰੇ ਵੀ ਦੇਖਿਆ ਉਹਨੂੰ।
ਆਏ ਥਾਦੇ ਤੇਰੇ ਚੱਲਦੇ ਆ, ਤੈਨੂੰ ਰੋਟੀ ਭੁੱਖ ਲੱਗੀ ਆ ਤੈਨੂੰ ਤੈਨੂੰ ਵਾਧੂ ਭੁੱਖ ਲੱਗੀ ਹੈਗੀ।
ਆ ਗਿਆ।
ਆ ਵੇਖ ਮੈਂ ਕਾਕਾ ਆਇਆ, ਤੂੰ ਆ ਤੂੰ ਆ।
ਕਿੱਥੋਂ ਲੈ ਆਇਆ ਚੱਕ ਕੇ ਇਹਨੂੰ ਤੂੰ?
ਉਹ ਇਹ ਨਾ ਉੱਥੇ ਕੁੱਤੀ ਸੂਈ ਆ।
ਐਵੇਂ ਨਹੀਂ ਅਵਾਰਾ ਲੈ ਕੇ, ਜੋ ਕੁੱਤੀ ਭੌਂਕ ਪੈਂਦੀ ਤੈਨੂੰ ਵੱਢ ਲੈਂਦੀ ਫੇਰ।
ਨਹੀਂ, ਕੁਛ ਨਹੀਂ ਕਹਿੰਦੀ, ਉਹਦੇ ਨਾਲ ਮੇਰੀ ਵਾਧੂ ਲਿਆ ਜਾ। ਆ ਦੇਖ, ਇਹ ਲੋਟੀ ਖਾਊਗਾ ਮੁੜਾ ਲਾ ਲੋਟੀ ਖਾਊ ਏ।
ਚੰਗਾ, ਰੋਟੀ ਤਾਂ ਆਪਾਂ ਇਹਨੂੰ ਖਵਾ ਦਾਂਗੇ, ਇਹਨੂੰ ਨੀਚੇ ਤਾਰਨ ਵਾਲੇ ਇਨਫੈਕਸ਼ਨ ਹੋ ਜਾਂਦੀ ਹੈ ਸਨੀ।
ਨਾ ਬਈ, ਨੀਚੇ ਨਹੀਂ ਨਹੀਂ ਹੁੰਦੀ ਬਈ ਮੈਨੂੰ ਨਾ ਬਈ ਯਾਰ, ਹੋ ਵਾਧੂ ਪਿਆਰ।
ਲੈ ਮੈਨੂੰ ਫੜਾ ਦੇ ਚੰਗਾ। ਕਿਵੇਂ ਉਹਦੇ ਮੂੰਹ ਚੁੰਮੀ ਜਾਂਦਾ, ਤੈਨੂੰ ਇਹਨਾਂ ਨੀ ਪਤਾ ਇਨਫੈਕਸ਼ਨ ਹੋ ਜਾਂਦੀ, ਮੈਂ ਕਹੀ ਜਾਂਦੀ ਆ।
ਨਾ ਬਈ, ਆਇਆ ਕਿਵੇਂ ਬਈ?
ਚੰਗਾ, ਨੀਚੇ ਤਾਰ ਦੇ।
ਮੈਂ ਘਰੋਂ ਭਜਾ ਦੂੰਗਾ ਮੈਂ ਫਿਰ, ਦੀਦੀ ਨਹੀਂ ਕਹਿਣਾ ਤੈਨੂੰ।
ਤੂੰ ਨੀਚੇ ਤਾਰ ਇਹਨੂੰ, ਫਿਰ ਦੇਖ ਲੈ ਤੂੰ ਮੈਨੂੰ ਕੀ ਕਹਿਣਾ ਕੀ ਨਹੀਂ ਕਹਿਣਾ।
ਨਾ ਬਈ, ਮੈਂ ਨਹੀਂ, ਮੈਨੂੰ ਨਹੀਂ ਪਤਾ ਬਈ। ਆ ਦੇਖ, ਵਾਧੂ ਪਿਆਰ ਆ ਇਹ ਆ ਦੇਖ।
ਤੈਨੂੰ ਪਤਾ ਉਹ ਕੁੱਤੀ ਮਗਰ ਭੌਂਕੂਗੀ ਤੇਰੇ, ਆਊਗੀ ਇੱਥੇ ਤੇਰੇ ਮਗਰ।
ਨਹੀਂ ਭੌਂਕਦੀ ਬਈ। ਮੈਂ ਨਹੀਂ ਬਈ, ਮੈਂ ਤਾਂ ਲੱਖੂੰਗਾ ਇਹਨੂੰ।
ਚੱਲ ਚੰਗਾ, ਰੱਖ ਲੈ ਫਿਰ, ਨਾਲ ਆ ਇਹਨੂੰ ਥੱਲੇ ਛੱਡ ਦੇ।
ਨਾ ਬਈ, ਇਹ ਵਾਧੂ ਪਿਆਰ, ਪਤਾ ਕਿੰਨਾ ਪਿਆਰ ਕਰਦਾ ਮੈਨੂੰ।
ਰੋਟੀ ਨੀ ਖਾਣੀ?
ਆਰੇ ਆਰੇ
ਚੰਗਾ, ਤੂੰ ਇਹਨੂੰ ਪਿਆਰ ਕਰਦਾ, ਇਹ ਤੈਨੂੰ ਕਰਦਾ, ਤੇ ਤੂੰ ਨਹਾ ਲਓ, ਆ ਲਾ ਦੋ ਕੱਪੜੇ ਇਹਦੇ ਨਾਲ ਲੱਗੇ ਹੋਏ ਸੀ, ਵਾਲ ਵੂਲ ਲੱਗ ਜਾਣਗੇ।
ਬਈ ਪਹਿਲਾਂ ਪਹਿਲਾਂ ਲੋ- ਨਾ, ਪਹਿਲਾਂ ਰੋਟੀ ਖਾਊਂਗਾ, ਨਾਲੇ ਮੈਂ ਖਾਊਂ, ਨਾਲੇ ਇਹ ਖਾਊਗਾ।
ਚਲ ਠੀਕ ਹੈ, ਤੁਸੀਂ ਹੱਥ ਧੋ ਲਓ ਉੱਥੋਂ, ਮੈਂ ਤੁਹਾਨੂੰ ਲੈ ਕੇ ਦਿੰਦੀ ਹਾਂ ਰੋਟੀ।
ਨਾ ਬਈ, ਇਹ ਵੀ ਹੱਥ ਧੋਊਗਾ।
ਸ- ਚੰਗਾ ਸਨੀ, ਤੁਸੀਂ ਐ ਨਾ ਕਰਿਆ ਕਰੋ, ਦੋਨੇ ਹੱਥ ਧੋ ਲਓ, ਜਾਓ, ਫਿਰ ਮੈਂ ਰੋਟੀ ਲੈ ਕੇ ਆਉਣੀ ਤੁਹਾਡੇ ਲਈ।
ਨਹੀਂ ਬਈ, ਅਸੀਂ ਤਾਂ ਹੀ ਖਾਵਾਂਗੇ ਲਿਆਜੀ ਲਾਜੀਆਂ ਅਸੀਂ ਉੱਪਰ ਲਾਜੀਆਂ ਨਾ, ਹਾਂ ਬਸ ਐਂ ਖਾਵਾਂ।
ਨਹੀਂ ਸਨੀ, ਹੱਥ ਧੋ ਕੇ ਆਓ। ਚੰਗਾ, ਤੁਸੀਂ ਲਿਹਾਜ਼ੀਓ, ਹੱਥ ਤਾਂ ਧੋ ਲਓ।
ਫਿਰ ਉੱਠ ਕੇ ਰੋਟੀ ਲਿਆ ਦੇ।
ਚੰਗਾ ਜੀ, ਮੈਂ ਲੈ ਕੇ ਆਉਣੀ ਰੋਟੀ, ਬਹਿ ਜਾਓ।
ਹਾਂ ਹਾਂ ਬਈ, ਤੂੰ ਵੀ ਤੂੰ ਬਈ ਇਹ ਬਈ ਮੈਂ ਇੱਥੇ ਬਹਿਣਾ, ਤੂੰ ਬਈ ਇੱਥੇ ਬਹਿ ਜਾ, ਠੀਕ ਆ ਬਈ। ਇਹ ਬਈ ਤੂੰ ਐਂ ਕਰਕੇ ਬਹਿ ਜਾ, ਤੂੰ ਰੋਟੀ ਮੇਰੇ ਨਾਲ ਖਾਈ, ਠੀਕ ਆ? ਤੂੰ ਰੋਟੀ ਖਾਏਂਗਾ ਨਾ ਮੇਰੇ ਨਾਲ, ਹਨਾ? ਖਾਏਂਗਾ ਨਾ? ਉਹ ਦੋਨੇ ਰਲ ਕੇ ਰੋਟੀ ਖਾਵਾਂਗੇ, ਠੀਕ ਆ? ਹਨਾ? ਰਮਣ, ਮੇਰੀ ਪਿਆਰੀ ਰਮਣ, ਰਮਣ।
ਸ਼ੁਕਰ ਹੈ ਅੱਜ ਤਾਂ ਤੂੰ ਮੈਨੂੰ ਮੇਰੀ ਪਿਆਰੀ ਰਮਨ ਕਿਹਾ। ਕੀ ਹੋ ਗਿਆ ਸਨੀ?
ਬਈ ਨਾਲੇ ਮੈਨੂੰ ਭੁੱਖ ਲੱਗੀ ਆ, ਨਾਲੇ ਮੈਨੂੰ ਬਈ ਦਵਾਈ ਦੇ ਦੇ। ਹਾਂ
ਹਾਂ, ਮੈਂ ਤੈਨੂੰ ਦਵਾਈ ਵੀ ਦੇ ਦੂੰ, ਤੈਨੂੰ ਭੁੱਖ ਲੱਗੀ ਤੈਨੂੰ ਰੋਟੀ ਵੀ ਦੇ ਦੂੰ।
ਹਾਂ
ਅੱਜ ਤੂੰ ਕੀ ਕਹੀ ਜਾਂਦਾ ਸੀ ਮੈਨੂੰ ਮੇਰੀ ਰਮਨ ਹੈ?
ਹਾਂ, ਮੈਨੂੰ ਸਾਰੇ ਕਹਿੰਦੇ ਨਾ, ਜਿਹੜੀ ਰਮਨ ਆ ਨਾ, ਉਹ ਤੇਰੀ ਦੀਦੀ ਨੀ, ਉਹ ਤੇਰੇ ਘਰ ਵਾਲੀ ਆ।
ਹਾਂ, ਮੈਂ ਤੈਨੂੰ ਉਸ ਦਿਨ ਵੀ ਕਿਹਾ ਸੀ ਨਾ ਵੀ ਮੈਂ ਤੇਰੀ ਦੀਦੀ ਨਹੀਂ ਲੱਗਦੀ, ਤੇਰੇ ਘਰ ਵਾਲੀ ਲੱਗਦੀ ਆ।
ਹਾਂ ਹਾਂ, ਉਹ ਕਹਿੰਦੇ ਜਿਹੜੀ ਘਰ ਵਾਲੀ ਉਹ ਹੁੰਦੀ ਆ ਜਿਹੜੀ ਵਾਧੂ ਪਿਆਰ ਕਰਦੀ ਹੁੰਦੀ ਆ, ਉਹ ਘਰ ਵਾਲੀ ਹੁੰਦੀ ਆ।
ਹਾਂ, ਤੈਨੂੰ ਮੈਂ ਕਿੰਨਾ ਪਿਆਰ ਕਰਦੀ ਆ ਨਾ।
ਹਾਂ, ਕਹਿੰਦੇ ਸੀ ਨਾ, ਹੁਣ ਤੂੰ ਨਿੱਕਾ ਨਹੀਂ ਰਿਹਾ, ਹੁਣ ਤੂੰ ਵੱਡਾ ਹੋ ਗਿਆ।
ਹਾਂ, ਹੁਣ ਤੂੰ ਵੱਡਾ ਹੋ ਗਿਆ। ਹਾਂ,
ਹਾਂ, ਐਂ ਕਹਿੰਦੇ ਸੀਗੇ।
ਚੱਲ ਕੋਈ ਨਾ, ਮੈਨੂੰ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਤੂੰ ਠੀਕ ਹੋ ਗਿਆ, ਤੂੰ ਮੈਨੂੰ ਮੇਰੇ ਘਰ ਵਾਲੀ।
ਹਾਂ, ਉਹ ਕਹਿੰਦੇ ਜਿਹੜੇ ਤੇਰੇ ਮਜ਼ਾਕ ਹੋਣਗੇ ਨਾ, ਉਹ ਮਜ਼ਾਕ ਹੋਣਗੇ, ਤੂੰ ਵੱਡਾ।
ਹਾਂ, ਚੱਲ ਠੀਕ ਆ, ਹੁਣ ਮੈਂ ਤੇਰੇ ਲਈ ਨਾ ਰੋਟੀ ਲੈ ਕੇ ਆਉਣੀ ਆ ਤੇ ਨਾਲੇ ਤੈਨੂੰ ਦਵਾਈ ਵੀ ਦਿੰਨੀ ਆ, ਠੀਕ ਹੈ?
ਹਾਂ। ਹਾਂ ਬਈ, ਹਾਂ ਬਈ, ਮੈਨੂੰ ਵਾਧੂ ਭੁੱਖ ਲੱਗੀ ਆ, ਹਾਂ।
ਆਈ ਆਈ।
ਬਾਪੂ ਓਏ।
ਹਾਂ ਪੁੱਤ।
ਬਾਪੂ, ਮੈਂ ਤੈਨੂੰ ਇੱਕ ਗੱਲ ਦੱਸਾਂ?
ਦੱਸ ਪੁੱਤ, ਦੋ ਦੱਸ।
ਮੈਨੂੰ ਮੈਨੂੰ ਸਾਰੇ ਮਜ਼ਾਕ ਕਹਿੰਦੇ ਆ, ਕਹਿੰਦੇ ਜਿਹੜੀ ਤੁਸੀਂ ਲਿਆਂਦੀ ਆ ਨਾ, ਉਹ ਤੇਰੀ ਭੈਣ ਨਹੀਂ, ਉਹ ਤੇਰੇ ਘਰ ਵਾਲੀ ਆ।
ਹੂੰ। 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 ਅੱਛਾ।
ਹਾਂ, ਨਾਲੇ ਹੁਣ ਉਹਦੇ ਜਵਾਕ ਹੋਣਗੇ ਜਿਹੜੇ ਤੈਨੂੰ ਡੈਡੀ ਡੈਡੀ ਕਿਹਾ ਕਰਨਗੇ।
ਹੂੰ। ਅੱਛਾ, ਇੰਨਾ ਠੀਕ ਹੋ ਗਿਆ ਮੇਰਾ ਪੁੱਤ?
ਹਾਂ ਬਾਪੂ, ਠੀਕ ਨੂੰ ਮੈਂ ਕਦੋਂ ਖਰਾਬ ਹੋਇਆ ਸੀਗਾ? ਮੈਨੂੰ ਕਦੋਂ ਤੂੰ ਮਿਸਤਰੀ ਕੋਲੇ ਲੈ ਕੇ ਗਿਆ?
ਨਹੀਂ ਪੁੱਤ, ਉਵੇਂ ਦੀ ਗੱਲ ਨਹੀਂ ਮੈਂ ਕਰਦਾ ਵੀ ਮਿਸਤਰੀ ਵਾਲੀ ਗੱਲ ਆ, ਮਿਸਤਰੀ ਕੋਲੇ ਲੈ ਕੇ ਗਿਆ ਵੀ।
ਹਾਂ ਹਾਂ।
ਵੇਖ, ਪਹਿਲਾਂ ਤਾਂ ਤੂੰ ਹੀ ਜਵਾਕਾਂ ਨਾਲ ਭੱਜਿਆ ਫਿਰਦਾ ਸੀ ਗਲੀਆਂ ਦੇ ਵਿੱਚ।
ਨਹੀਂ ਬਾਪੂ, ਮੈਨੂੰ ਸਾਰੇ ਕਹਿੰਦੇ ਨਾ ਤੂੰ ਵੱਡਾ, ਤੂੰ ਜਵਾਕ ਨਹੀਂ ਹੈਗਾ।
ਹੈਂ? ਹੂੰ।
ਫਿਰ ਮੈਂ ਨਾ ਤਾਂ ਹੀ ਅਮ, ਖੇਡਣੋਂ ਹਟ ਗਿਆ ਸਾਰਿਆਂ ਨਾਲ।
ਅੱਛਾ। ਅੱਛਾ।
ਹਾਂ, ਹੁਣ ਨਾ ਮੈਂ ਘਰੇ ਰਿਹਾ ਕਰੂੰ, ਨਾਲੇ ਤੇਰੇ ਨਾਲ ਵਾਧੂ ਕੰਮ ਕਰਾਇਆ ਕਰੂੰਗਾ, ਹਨਾ।
ਅੱਛਾ,
ਹਾਂ।
ਇਹ ਤਾਂ ਬੜੀ ਵਧੀਆ ਗੱਲ ਆ ਪੁੱਤ, ਜੇ ਤੂੰ ਮੇਰੇ ਨਾਲ ਕੰਮ ਕਰਾਇਆ ਕਰੇਗਾ।
ਹਾਂ ਹਾਂ, ਹੁਣ ਨਾ ਮੈਂ ਆਪਦੀ ਘਰ ਵਾਲੀ ਕੋਲੇ ਜਾਣਾ, ਠੀਕ ਆ?
ਹੂੰ।
ਹਾਂ, ਉਹਨੂੰ ਪਿਆਰ ਕਰਦਾ ਹੰਗਾ।
ਤੇ ਮੇਰੇ ਕੋਲ ਵੀ ਬਹਿ ਜਾ ਦਸ ਮਿੰਟ।
ਨਾ, ਮੈਂ ਉਹਦੇ ਕੋਲੇ ਜਾਊਂਗਾ। ਤੈਨੂੰ ਤਾਂ ਨਹੀਂ ਪਿਆਰ ਕਰ ਸਕਦਾ ਮੈਂ, ਉਹਨੂੰ ਤਾਂ ਕਰ ਸਕਦਾ।
ਚਲ ਬਹਿ ਜਾ ਪੁੱਤ, ਜਿਹੜਾ ਬੈਠਣਾ ਦੋ ਚਾਰ ਦਿਨ।
ਹਾਂ।
ਨਾ ਰਸਤਾ ਵਲੇਟਿਆ ਨਾ ਤਾਂ ਮੈਨੂੰ ਵੀ ਤੇਰਾ ਪਿਓ ਕਿਹਨੇ ਕਹਿਣਾ। ਹੂੰ। ਕਰ ਲਾ ਪੁੱਤ ਘਰ ਵਾਲੇ ਨੇ ਪਿਆਰ ਜਿਹੜਾ ਕਰਨਾ, ਲੈ ਕੇ ਤੈਨੂੰ ਮੈਂ ਆਪਦੇ ਵਾਸਤੇ ਆਇਆ, ਤੈਨੂੰ ਤਾਂ ਇੱਕ ਮੋਹਰਾ ਬਣਾਇਆ ਸੀ ਵਿੱਚ ਵੀ ਤੇਰੇ ਬਹਾਨੇ ਨਾਲ ਲਿਆਵਾਂਗੇ ਉਹਨੂੰ। ਤੇਰਾ ਤਾਂ ਕੰਡਾ ਕੱਢ ਹੀ ਲੈ ਪੁੱਤ ਹੁਣ ਇੱਕ ਦੋ ਦਿਨਾਂ ਚ, ਜਿਹੜਾ ਤੂੰ ਬੜਾ ਖੋਜੇ ਹੋਇਆ ਫਿਰਦਾ ਵੀ ਮੈਂ ਠੀਕ ਹੋ ਗਿਆ, ਠੀਕ ਹੋ ਗਿਆ।
ਰਮਨ, ਰਮਨ,
ਹਾਂਜੀ।
ਯਾਰ ਚਾਹ ਲਿਆ ਦੇ ਘੁੱਟ ਕ।
ਲਿਆ ਦਿੰਨੀ ਹੈ ਜੀ।
ਬਈ ਇੱਥੇ।
ਬਹਿ ਗਈ।
ਹਾਏ, ਸਿਰ ਦਰਦ ਕਰੀ ਜਾਂਦਾ। ਧੰਨਵਾਦ ਯਾਰ ਤੇਰਾ।
ਗੋਲੀ ਖਾ ਲੈਂਦੇ।
ਸਹੀ ਗੱਲ ਆ, ਤੂੰ ਮੈਨੂੰ ਠੀਕ ਕਰ ਦਿੱਤਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਕੋਈ ਨੀ, ਇਹ ਮੈਂ ਨੀ ਠੀਕ ਕੀਤਾ ਜੀ, ਇਹ ਤਾਂ ਮੇਰੇ ਵਾਹਿਗੁਰੂ ਨੇ ਠੀਕ ਕੀਤਾ। ਮੈਂ ਤਾਂ ਸਿਰਫ ਜਿਹੜੀ ਡਾਕਟਰ ਦਵਾਈ ਦਿੰਦੇ ਸੀ ਉਹੀ ਤੁਹਾਨੂੰ ਦਿੰਦੀ ਸੀ।
ਹੋਰ ਯਾਰ, ਚਲ ਐਂ ਕਰ, ਚਾਹ ਲਿਆ ਦੇ ਮੈਨੂੰ ਘੁੱਟ ਬਣਾ ਕੇ, ਸਿਰ ਜਿਹਾ ਬੜਾ ਦਰਦ ਕਰੀ ਜਾਂਦਾ।
ਹਾਂਜੀ, ਮੈਂ ਤੁਹਾਨੂੰ ਚਾਹ ਦਿੰਨੀ ਆ, ਨਾਲੇ ਗੋਲੀ ਲੈ ਲੈਂਦੇ ਕੋਈ ਸਿਰ ਦੁਖਦੇ ਦੀ ਤੁਸੀਂ।
ਹਾਂ, ਨਹੀਂ, ਗੋਲੀ ਨਹੀਂ ਲੈਣੀ ਯਾਰ, ਗੋਲੀਆਂ ਖਾ ਖਾ ਕੇ ਤਾਂ ਪਹਿਲਾਂ ਹੀ ਮੇਰਾ ਬੜਾ ਬੁਰਾ ਹਾਲ ਹੋਇਆ ਪਿਆ।
ਚਲੋ ਠੀਕ ਹੈ, ਮੈਂ ਤੁਹਾਡੇ ਲਈ ਦੋ ਘੁੱਟਾਂ ਚਾਹ ਦੀਆਂ ਲੈ ਕੇ ਆਉਣੀ ਆ, ਫਿਰ ਸੈੱਟ ਹੋ ਜਾਓਗੇ ਤੁਸੀਂ।
ਕੀ ਕਰਦੀ ਆ ਭਾਈ?
ਕੁਛ ਨੀ ਡੈਡੀ ਜੀ, ਸਨੀ ਨੂੰ ਚਾਹ ਦਿੰਦੀ।
ਇਹ ਮੇਰੀ ਗੱਲ ਸੁਣ, ਚਾਹ ਉਹਨੂੰ ਮੈਂ ਫੜਾਉਣਾਗਾ ਤੇ ਜਾਂ ਕੰਮ ਕਰ, ਉਹ ਜਿਹੜਾ ਕੂੜਾ ਪਿਆ ਨਾ ਬਾਹਰ ਚ ਛੱਡ ਦੇ, ਉਹ ਚੱਕ ਕੇ ਆ ਜਾ, ਭੱਜ।
ਮੈਂ ਫੜਾ ਦਿੰਦੀ ਡੈਡੀ ਜੀ ਸਨੀ।
ਨਹੀਂ ਨਹੀਂ, ਮੈਂ ਫੜਾ ਦੂੰਗਾ, ਕੋਈ ਨਹੀਂ, ਫੜਾ ਦੂੰਗਾ ਚਾਹ। ਜਾ ਉਹ ਚੱਕ ਕੇ ਆ ਕੂੜਾ ਜਿਹੜਾ ਪਿਆ ਬਾਹਰ ਚ ਜਾ।
ਠੀਕ ਹੈ ਡੈਡੀ ਜੀ।
ਆਉਂਦੀ ਆ ਚਾਹ ਉਹਨੂੰ।
ਰਮਨ ਲਿਆ।
ਸ਼ਨੀ, ਤਾਂ ਚਾਹ ਪੀ ਲੈ ਪੁੱਤ।
ਆਪ ਤੂੰ ਲੈ ਆਇਆ ਚਾ, ਮੈਂ ਤਾਂ ਰਮਨ ਨੂੰ ਕਿਹਾ ਸੀਗਾ, ਕਿੱਧਰ ਗਈ ਆ ਹੁਣ?
ਹਾਂ, ਉਹ ਕੰਮ ਜਾ ਕਰੀ ਜਾਂਦੀ ਆ ਉਹ ਬਾਹਰ ਚ। ਪੀ ਲੈ, ਪੀ ਲੈ ਪੁੱਤ, ਪੀ ਲੈ, ਪੀ ਲੈ ਪੁੱਤ, ਮੈਂ ਠੰਡੀ ਕਰਕੇ ਲੈ ਆਇਆ ਚਾਹ। ਵੈਸੇ ਮੱਖੀਆਂ ਜਿਹੀਆਂ ਭਣਕੀ ਜਾਣਗੀਆਂ, ਮੈਂ ਕੱਪ ਜਿਹਾ ਮੈਂ ਉਧਰ ਲਈ ਜਾਊਂਗਾ। ਹੁਣ ਚਾਹਾਂ ਤੈਨੂੰ ਮੈਂ। ਹੂੰ, ਪੀਣੀ ਆ ਚਾਹ? ਹੈ, ਹੁਣ ਤਾਂ ਮੈਂ ਆਪਦਾ ਮਾਰਾ ਲੈ ਕੇ ਆਇਆ ਸੀ।
ਇੱਥੇ ਹੁਣ ਰਮਨ ਨੇ ਆਉਣਾ।
ਮੈਂ ਇਹਨੇ ਐਂ ਕਹਿਤਾ, ਕਹਿੰਦਾ ਕੱਟ।
ਕੋਦਿਆ।
ਚੱਲ ਕੋਈ ਨੀ, ਕੋਈ ਨਹੀਂ, ਲਾ ਦੇ ਸਨੀ, ਇੱਧਰ ਰੱਖ। ਸਨੀ, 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 ਬੋਲਦੇ ਕਿਉਂ ਨਹੀਂ? ਸਨੀ, ਕੀ ਹੋ ਗਿਆ ਤੁਹਾਨੂੰ? ਤੁਸੀਂ ਬੋਲਦੇ ਕਿਉਂ ਨਹੀਂ? ਡੈਡੀ ਜੀ, ਡੈਡੀ ਜੀ, ਸਨੀ ਬੋਲਦਾ ਕਿਉਂ ਨਹੀਂ ਤੂੰ?
ਹਾਂ ਰਮਣ,
ਡੈਡੀ ਜੀ, ਸਨੀ ਬੋਲਦਾ ਨਹੀਂ ਆ।
ਬੋਲਦਾ ਨੀ ਹੁਣ ਤਾਂ ਮੈਨੂੰ ਚਾਹ ਪੈ ਕੇ ਗਿਆ
ਚਾਹ ਪੀ ਕੇ ਗਏ ਹੋ?
ਹਨੇ ਤੇ ਹੋਰ।
ਫਿਰ ਬੋਲਦੇ ਕਿਉਂ ਨਹੀਂ? ਸਨੀ ਬੋਲੋ।
ਵਧੀਆ ਚਾਹ ਚਾਹ ਪੀਤੀ ਆ। ਬਸ ਕਰਤਾ ਕੰਮ, ਐਂ ਤਾਂ ਮੈਂ ਕਿੰਨਾ ਠੀਕ ਕਰ ਲੈਂਦਾ।
ਮੈਂ ਕੀ ਕੀਤਾ ਡੈਡੀ ਜੀ?
ਦੇ ਦੇ ਦਵਾਈਆਂ, ਦੇ ਦੇ ਦਵਾਈਆਂ, ਅਟੈਕ ਹੋ ਗਿਆ ਇਹਨੂੰ।
ਨਹੀਂ ਡੈਡੀ ਜੀ, ਇਹ ਤਾਂ ਅੱਜ ਸਹੀ ਸੀ ਜਮਾ, ਏਦਾਂ ਦੀ ਤਾਂ ਕੋਈ ਵੀ ਗੱਲ ਨਹੀਂ। ਚਾਹ ਵੀ ਮੈਂ ਆਪਦੇ ਹੱਥੀਂ ਬਣਾਈ ਸੀ, ਤਾਂ ਚਾਹ ਤਾਂ ਤੁਸੀਂ ਹੀ ਫੜਾਈ ਸੀ ਇਹਨੂੰ।
ਮੈਨੂੰ ਨਹੀਂ ਪਤਾ, ਤੇ ਕਦੇ ਉਹ ਤੇ ਗੋਲੀਆਂ ਸੁੱਟਦੀ ਸੀ, ਕਦੇ ਪੀਣ ਵਾਲੀਆਂ ਸ਼ੀਸ਼ੀਆਂ ਸੁੱਟਦੀ ਸੀ ਉਹਦੇ ਅੰਦਰ। ਐਂ ਤਾਂ ਮੈਂ ਇਹਨੂੰ ਦੋ ਮਹੀਨੇ 'ਚ ਠੀਕ ਕਰ ਲੈਂਦਾ।
ਡੈਡੀ ਜੀ, ਇਹ ਇਲਜ਼ਾਮ ਤੁਸੀਂ ਮੇਰੇ ਤੇ ਨਾ ਲਾਓ। ਮੈਂ ਇਹਨੂੰ ਕੋਈ ਉਹ ਨਹੀਂ ਕੀਤਾ ਹੈਗਾ। ਦਵਾਈਆਂ ਨੂੰ ਜੋ ਡਾਕਟਰ ਦਿੰਦੇ ਸੀ, ਮੈਂ ਉਹੀ ਦਵਾਈ ਦਿੰਦੀ ਸੀ ਇਹਨੂੰ।
ਡਾਕਟਰ ਦਵਾਈ ਦਿੰਦੇ ਹੁੰਦੇ ਆ, ਫਿਰ ਕਿਸੇ ਹਿਸਾਬ ਸਿਰ ਤੋਂ ਦੇਈਦੀ ਹੁੰਦੀ ਆ ਦਵਾਈ। ਆਏ ਘੰਟੇ ਤੋਂ ਦਵਾਈ, ਆਏ ਘੰਟੇ ਤੋਂ ਗੋਲੀਆਂ, ਆਏ ਘੰਟੇ ਤੋਂ ਦਵਾਈ। ਕਰਤਾ ਉਹੀ ਕੰਮ ਆ।
ਉਹ ਤੂੰ ਰਮਨ ਕਿੱਧਰ ਆ?
ਹਲੋ ਡੈਡੀ ਜੀ, ਚਾਬੀਆਂ।
ਚਾਬੀ?
ਹਾਂਜੀ ਡੈਡੀ ਜੀ। ਜਦੋਂ ਸਨੀ ਜਦੋਂ ਸਨੀ ਨਹੀਂ ਇੱਥੇ ਰਿਹਾ ਡੈਡੀ ਜੀ, ਫਿਰ ਮੈਂ ਰਹਿ ਕੇ ਕੀ ਕਰਨਾ?
ਚਾਬੀ ਕਾਹਦੀ?
ਸੋ ਉਸੇ ਦੇ ਸਿਰ ਤੇ ਹੀ ਮੈਂ ਰਾਣੀ ਸੀ।
ਉਹ ਤੈਨੂੰ ਮੈਂ ਰੱਖੂ ਰਾਣੀ ਬਣਾ ਕੇ। ਹੈਂ?
ਨਹੀਂ ਡੈਡੀ ਜੀ, ਮੈਂ ਇੱਥੇ ਰਹਿ ਕੇ ਕੀ ਕਰਨਾ? ਮੇਰਾ ਸਾਰਾ ਕੁਝ ਸਨੀ ਨਾਲ ਹੀ ਸੀ। ਆ ਲਓ ਚਾਬੀ।
ਓਏ ਉਹਨੂੰ ਤਾਂ ਮੈਂ ਮਾਰਿਆ ਜ਼ਹਿਰ ਦੇ ਕੇ।
ਤੁਸੀਂ ਮਾਰਿਆ?
ਹਾਂ।
ਕੀ ਮਤਲਬ?
ਉਹਦਾ ਰਾਹ ਦਾ ਰੋੜਾ ਸੀਗਾ, ਉਹ ਕੱਢਿਆ ਵਿੱਚੋਂ। ਐਵੇਂ ਠੇਡੇ ਵੱਜਦੇ ਸੀਗੇ ਪੈਰਾਂ 'ਚ।
ਤੁਹਾਨੂੰ ਸ਼ਰਮ ਨਹੀਂ ਆਈ ਡੈਡੀ ਜੀ? ਤੁਹਾਨੂੰ ਸ਼ਰਮ ਨਹੀਂ ਆਈ ਡੈਡੀ ਜੀ? ਤੁਸੀਂ ਆਪਦੇ ਪੁੱਤ ਦਾ ਘਰ ਪੱਟਤਾ। ਸ਼ਰਮ ਕਰੋ ਮਾੜੀ ਮੋਟੀ।
ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਠੀਕ ਆ ਨਾ? ਮੈਂ ਰੱਖੂੰ ਤੈਨੂੰ।
ਨਹੀਂ ਡੈਡੀ ਜੀ, ਮੈਂ ਸਨੀ ਦੇ ਸਿਰ ਤੇ ਹੀ ਇੱਥੇ ਰਹੀ ਜਾਂਦੀ ਸੀ। ਹੁਣ ਤਾਂ ਮੈਂ ਇੱਥੇ ਇੱਕ ਮਿੰਟ ਵੀ ਨਹੀਂ ਰਹਿੰਦੀ। ਜਦੋਂ ਤੁਸੀਂ ਆਪਦੇ ਪੁੱਤ ਦੇ ਨਹੀਂ ਹੋਏ ਤਾਂ ਮੇਰੇ ਕਿੱਥੋਂ ਹੋ ਜਾਓਗੇ? ਮੈਂ ਤੁਹਾਡੀ ਕੀ ਲੱਗੀ?
ਓਏ ਉਹਦਾ ਹੀ ਨਹੀਂ ਮੈਂ ਹੋ ਸਕਿਆ, ਤੇਰਾ ਮੈਂ ਬਥੇਰਾ ਹੋ ਜਾਊਂਗਾ। ਤੈਨੂੰ ਲਿਆਂਦੀ ਮੈਂ ਆਪਦੇ ਵਾਸਤੇ ਸੀ।
ਬਸ ਡੈਡੀ ਜੀ, ਮੈਨੂੰ ਨਹੀਂ ਤੁਹਾਡੀ ਲੋੜ ਹੈਗੀ। ਬਸ ਆ ਚੱਕੋ, ਫੜੋ ਚਾਬੀਆਂ ਤੇ ਮੈਂ ਆਪਦੇ ਘਰ ਨੂੰ ਚੱਲੀ ਆਂ।
ਸੋਚ ਲੈ ਹਜੇ ਵੀ।
ਸੋਚ ਲਿਆ ਡੈਡੀ ਜੀ, ਮੈਂ ਜੋ ਸੋਚਣਾ ਸੀ ਸੋਚ ਲਿਆ ਮੈਂ। ਤੁਹਾਡੇ ਵਰਗੇ ਘਟੀਆ ਬੰਦੇ ਦੇ ਮੈਂ ਰਹਿਣ ਨਾਲੋਂ ਨਾ ਡੁੱਬ ਕੇ ਹੀ ਮਰ ਜੂੰਗੀ।
ਜਾ ਮਰ ਫਿਰ, ਜਾ ਵਗ ਜਾ।
ਸਣੀ ਨਾਲ ਹੀ ਸੀਗੀ ਮੈਂ, ਤੁਹਾਡੇ ਤਾਂ ਮੈਂ ਇੱਕ ਮਿੰਟ ਨਹੀਂ ਕੱਢਦੀ ਹੁਣ।